ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ Matt te parda ਵਿੱਚ ਪ੍ਰੀਤੀ ਦੇ ਸਾਹਮਣੇ ਆਇਆ ਸੱਚ, ਪ੍ਰੀਤੀ ਨੂੰ ਆਪਣੀ ਗਲਤੀ ਦਾ ਹੋਇਆ ਅਹਿਸਾਸ। ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਵਿੱਚ ਅੱਜ ਕਿਸ ਤਰ੍ਹਾਂ ਪ੍ਰੀਤੀ ਦੀਆਂ ਅੱਖਾਂ ਤੋਂ ਪਰਦਾ ਚੱਕਿਆ ਗਿਆ, ਕਿਸ ਤਰ੍ਹਾਂ ਵਿੱਕੀ ਦੀਆਂ ਸਾਰੀਆਂ ਚਲਾਕੀਆਂ ਉਸ ਦੇ ਸਾਹਮਣੇ ਆ ਗਈਆਂ ਤੇ ਮੰਮੀ ਜੀ ਵੀ ਉਸ ਦਾ ਸਾਥ ਦਿੰਦੇ ਹਨ, ਇਹ ਵੀ ਉਸ ਨੂੰ ਪਤਾ ਲੱਗ ਗਿਆ। ਉਸ ਨੂੰ ਇਹ ਵੀ ਪਤਾ ਲੱਗ ਗਿਆ ਕਿ ਉਸਨੇ ਕਿੰਨੀ ਵੱਡੀ ਗਲਤੀ ਕੀਤੀ ਹੈ ਵਿੱਕੀ ਨਾਲ ਵਿਆਹ ਕਰਵਾ ਕੇ। ਜਿਵੇਂ ਕਿ ਅੱਜ ਅਸੀਂ ਦੇਖਿਆ ਕਿ ਗਵਾਂਢਣ ਜਦੋਂ ਉਹਨਾਂ ਦੇ ਘਰ ਆਉਂਦੀ ਹੈ ਤਾਂ ਉਹ ਗੱਲਾਂ ਕਰਦੇ ਹਨ ਕਿ ਮੇਰੇ ਕੰਨਾਂ ਵਿੱਚ ਬਹੁਤ ਦਰਦ ਹੋ ਰਿਹਾ ਹੈ, ਤਾਂ ਗਵਾਂਢਣ ਕਹਿੰਦੀ ਹੈ ਕਿ ਜਿਹੜੇ ਤੂੰ ਟੋਪਸ ਬਣਵਾਏ ਹਨ ਉਹ ਖੋਲ੍ਹ ਕੇ ਮੈਨੂੰ ਦਿਖਾ, ਮੈਂ ਦੇਖਦੀ ਹਾਂ ਕਿੰਨੇ ਕੁ ਭਾਰੇ ਨੇ। ਜਦੋਂ ਪ੍ਰੀਤੀ ਉਹਨਾਂ ਨੂੰ ਖੋਲ੍ਹ ਕੇ ਦਿਖਾਉਂਦੀ ਹੈ ਤਾਂ ਉਹ ਕਹਿੰਦੀ ਹੈ ਕਿ ਇਹ ਤਾਂ ਬਿਲਕੁਲ ਵੀ ਭਾਰੇ ਨਹੀਂ ਹਨ, ਇਹਨਾਂ ਨਾਲ ਤਾਂ ਦਰਦ ਨਹੀਂ ਹੋਣਾ ਚਾਹੀਦਾ। ਅਤੇ ਬਾਅਦ ਵਿੱਚ ਉਹ ਜਦੋਂ ਚੰਗੀ ਤਰ੍ਹਾਂ ਦੇਖਦੀ ਹੈ ਤਾਂ ਉਹਦੇ ਵਿੱਚ ਦੇਖਦੀ ਹੈ ਕਿ ਉਹਦੇ 'ਤੇ ਕੋਈ ਵੀ ਹੋਲਮਾਰਕ ਜਾਂ ਕੋਈ ਨੰਬਰ ਨਹੀਂ ਹੁੰਦਾ, ਤਾਂ ਉਹ ਕਹਿਣ ਲੱਗ ਜਾਂਦੀ ਹੈ ਕਿ ਇਹ ਤਾਂ ਡੁਪਲੀਕੇਟ ਹਨ, ਤਾਂ ਹੀ ਤੇਰੇ ਕੰਨ ਦਰਦ ਹੋ ਰਹੇ ਹਨ, ਕਿਉਂਕਿ ਅਸਲੀ ਸੋਨੇ ਦੀ ਪਰਖ ਤਾਂ ਮੈਨੂੰ ਵੀ ਹੈ। ਪਰ ਉਸਦੀ ਮੰਮੀ ਅਤੇ ਪ੍ਰੀਤੀ ਇਸ ਗੱਲ ਤੋਂ ਮਨਾ ਕਰ ਦਿੰਦੇ ਹਨ ਕਿ ਨਹੀਂ ਨਹੀਂ, ਇਹ ਅਸਲੀ ਹਨ। ਪ੍ਰੀਤੀ ਨੂੰ ਤਾਂ ਇੱਕ ਵਾਰ ਸ਼ੱਕ ਹੁੰਦਾ ਹੈ, ਪਰ ਮੰਮੀ ਤਾਂ ਇਸ ਗੱਲ 'ਤੇ ਆਉਂਦੇ ਹੀ ਨਹੀਂ ਅਤੇ ਉਹ ਆਪਣੇ ਘਰ ਚਲੀ ਜਾਂਦੀ ਹੈ। ਬਾਅਦ ਵਿੱਚ ਜਦੋਂ ਵਿੱਕੀ ਆਉਂਦਾ ਹੈ ਤਾਂ ਮੰਮੀ ਉਸਨੂੰ ਪੁੱਛਦੇ ਹਨ ਤਾਂ ਵਿੱਕੀ ਸਾਫ਼ ਮਨਾ ਕਰ ਦਿੰਦਾ ਹੈ। ਪਰ ਵਿੱਕੀ ਨੇ ਉਸ ਨੂੰ ਇਸ ਤਰ੍ਹਾਂ ਡਾਂਟਿਆ, ਇਸ ਤਰ੍ਹਾਂ ਝਿੜਕਿਆ ਕਿ ਪ੍ਰੀਤੀ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਸੱਚ ਹੈ ਕਿ ਉਹ ਵਾਲੀਆਂ ਪੱਕਾ ਹੀ ਡੁਪਲੀਕੇਟ ਹਨ, ਸੋਨੇ ਦੀਆਂ ਨਹੀਂ ਹਨ। ਤਾਂ ਵਿੱਕੀ ਕਹਿੰਦਾ ਹੈ ਕਿ ਜੇਕਰ ਤੁਹਾਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਹੈ ਤਾਂ ਮੇਰੇ ਨਾਲ ਹੁਣੀ ਸੁਨਿਆਰੇ ਕੋਲ ਚੱਲੋ ਅਤੇ ਮੈਂ ਤੁਹਾਨੂੰ ਹੁਣੀ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਕੇ ਦਿਖਾ ਦਿੰਦਾ ਹਾਂ। ਪ੍ਰੀਤੀ ਵਿੱਕੀ ਵੱਲ ਦੇਖਦੀ ਹੈ, ਪਰ ਉਸ ਨੂੰ ਉਸ 'ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਹੈ। ਉਹ ਉਸ ਨੂੰ ਇਹ ਵੀ ਕਹਿੰਦੀ ਹੈ ਕਿ ਨਾ ਤਾਂ ਤੁਸੀਂ ਕਿਸੇ ਕੰਮ ਜਾਂਦੇ ਹੋ, 2 ਘੰਟੇ ਵਾਸਤੇ ਜਾਂਦੇ ਹੋ ਅਤੇ ਨਾਲ ਹੀ ਵਾਪਸ ਆ ਜਾਂਦੇ ਹੋ। ਅਤੇ ਉਹ ਉਸਨੂੰ ਕਹਿੰਦਾ ਹੈ ਕਿ ਜਦ ਤੈਨੂੰ ਰੋਟੀ ਪਾਣੀ ਮਿਲ ਰਹੀ ਹੈ ਤਾਂ ਤੈਨੂੰ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਬਾਅਦ ਵਿੱਚ ਉਹ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ। ਵਿੱਕੀ ਨੇ ਆਪਣੀ ਮੰਮੀ ਦੇ ਕੰਨਾਂ 'ਚੋਂ ਵੀ ਬਾਲੀਆਂ ਲਹਾ ਲਈਆਂ ਅਤੇ ਪ੍ਰੀਤੀ ਦੀਆਂ ਬਾਲੀਆਂ ਵੀ ਆਪਣੇ ਕੋਲ ਰੱਖ ਲਈਆਂ। ਬਾਅਦ ਵਿੱਚ ਪ੍ਰੀਤੀ ਸੋਚਣ ਲੱਗ ਜਾਂਦੀ ਹੈ ਕਿ ਮੈਨੂੰ ਵਿੱਕੀ ਨੇ ਕਿੰਨਾ ਵੱਡਾ ਧੋਖਾ ਦਿੱਤਾ ਹੈ, ਇਹ ਝੂਠਾ ਵੀ ਹੈ, ਨਿਕੰਮਾ ਵੀ ਹੈ ਅਤੇ ਇਸਨੇ ਕੰਵਲ ਭਾਜੀ ਹੋਣਾ ਬਾਰੇ ਵੀ ਮੈਨੂੰ ਸਾਰਾ ਕੁਛ ਪਹਿਲਾਂ ਝੂਠ ਹੀ ਬੋਲਿਆ ਹੈ। ਕਿਤੇ ਮੈਂ ਇਹਦੇ ਨਾਲ ਵਿਆਹ ਕਰਵਾ ਕੇ ਗਲਤੀ ਤਾਂ ਨਹੀਂ ਕਰ ਲਈ, ਕਿਤੇ ਮੈਂ ਆਪਣੇ ਭਰਾ ਨੂੰ, ਮਾਂ ਨੂੰ, ਭਾਬੀ ਨੂੰ ਧੋਖਾ ਦੇ ਕੇ, ਇਹਦੇ ਪਿੱਛੇ ਧੋਖਾ ਦੇ ਕੇ ਬਹੁਤ ਵੱਡੀ ਗਲਤੀ ਤਾਂ ਨਹੀਂ ਕਰ ਲਈ। ਦੂਜੇ ਪਾਸੇ ਸੰਦੀਪ ਕੰਵਲ ਨੂੰ ਸਾਰੀਆਂ ਗੱਲਾਂ ਦੱਸਦੀ ਹੈ। ਤੁਸੀਂ ਦੇਖਿਆ ਕਿ ਕਿੱਦਾਂ ਪ੍ਰੀਤੀ ਦੀਆਂ ਅੱਖਾਂ ਤੋਂ ਹੌਲੀ ਹੌਲੀ ਜਿਹੜਾ ਪਰਦਾ ਪਿਆ ਹੋਇਆ ਹੈ ਉਹ ਉੱਠਦਾ ਜਾ ਰਿਹਾ ਹੈ। ਕਹਿੰਦੇ ਨੇ ਕਿ ਇੱਕ ਵਾਰੀ ਜਦੋਂ ਇਨਸਾਨ ਦੀ ਮੱਤ 'ਤੇ ਪਰਦਾ ਪੈਂਦਾ ਹੈ ਤਾਂ ਉਹ ਇੱਕ ਨਾ ਇੱਕ ਦਿਨ ਜ਼ਰੂਰ ਉੱਠ ਕੇ ਹੀ ਰਹਿੰਦਾ ਹੈ, ਕਿਉਂਕਿ ਇੱਕ ਨਾ ਇੱਕ ਦਿਨ ਤਾਂ ਉਸਨੂੰ ਅਕਲ ਆ ਹੀ ਜਾਂਦੀ ਹੈ ਕਿ ਉਸਨੇ ਕੀ ਕੀਤਾ, ਕੀ ਖੋਇਆ ਅਤੇ ਕੀ ਪਾਇਆ। ਇਵੇਂ ਹੀ ਪ੍ਰੀਤੀ ਨਾਲ ਹੋਣਾ ਹੈ। ਆਉਣ ਵਾਲੇ ਵਕਤ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਵਿੱਕੀ ਅਤੇ ਪ੍ਰੀਤ ਦਾ ਰਿਸ਼ਤਾ ਨਿਭਦਾ ਹੈ ਜਾਂ ਨਹੀਂ ਨਿਭਦਾ ਹੈ। ਸਾਡੇ ਚੈਨਲ 'ਤੇ ਬਣੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਪਿਆਰ ਸਾਡੇ ਲਈ ਬਹੁਤ ਜ਼ਰੂਰੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।